ਹਾਂਜੀ, 12 ਦਰਜਨ ਮਿਲਦੀ ਸੀਗੀ ਤੇ ਹੁਣ ਤੋਲ ਕੇ ਦਿੰਦੇ ਆ।
ਅੱਛਾ, ਕੀ ਕਾਰਨ ਕੀ ਮੰਨਦੇ ਹੋ?
ਕਹਿੰਦੇ ਮਹਿੰਗਾਈ ਆ।
ਅੱਛਾ।
ਇੱਧਰ ਘੁੰਮ ਜਾਓ ਜੀ, ਮਾੜਾ ਜਿਹਾ ਘੁੰਮ ਜਾਓ ਇੱਧਰ।
ਨਹੀਂ, ਲੁੱਟ ਮਚਾ ਰੱਖੀ ਇਹਨੇ।
ਹਾਂਜੀ, ਕਹਿੰਦੇ ਮਹਿੰਗਾਈ ਵਾਲੀ ਹੈ, ਕਹਿੰਦੇ ਤਾਰ ਕੇ ਸਾਨੂੰ ਪਿੱਛੋਂ ਮਹਿੰਗਾਈ ਹੈ, ਕਹਿੰਦੇ ਤਾਰ ਕੇ। ਤੇ ਗਰੀਬ ਬੰਦਾ ਕੀ ਕਰੂਗਾ?
ਲੈਣੀ ਹੈ ਤਾਂ ਲੈ, ਨਹੀਂ ਲੈਣੀ ਨਾ ਲੈ।
ਹਾਂ, ਪਹਿਲਾਂ ਪਹਿਲਾਂ ਕੀ ਰੇਟ ਮਿਲਦਾ ਸੀਗਾ?
ਬਹਿਸ ਕਰੋ ਨਾ ਮੇਰੇ ਨਾਲ, ਬਹਿਸ ਕਰੋ। ਮੈਂ ਤਾਂ ਇੱਥੇ
ਲੁੱਟ ਮਚਾ
ਆਏ ਕਿਵੇਂ ਵੇਖੋਗੇ?
ਮੈਂ ਤਾਂ ਗਰੀਬ ਤੁਸੀਂ ਦੇਖੋ ਨਾ, ਮੈਂ
ਤਾਂ ਗਰੀਬ ਬੰਦਾ ਕਿੱਧਰ ਜਾਊਗਾ? ਨਾ ਗਰੀਬ ਬੰਦਾ ਕਿੱਧਰ, ਗਰੀਬ ਬੰਦਾ ਖਾ ਛੱਡ ਦੂਗਾ।
ਮੈਂ ਤਾਂ ਐਸੇ ਭਾਅ ਵੇਚੂਗਾ।
ਨਾ ਗਰੀਬ ਬੰਦਾ ਖਾ ਛੱਡ ਦੂਗਾ।
200 ਰੁਪਏ ਗੋਭੀ ਲੈਣੀ ਹੈ ਲੈ, ਕਿਲੋ ਦੇ ਹਿਸਾਬ ਨਾਲ ਦਊਂਗਾ।
ਨਹੀਂ ਭਾਈ, ਅਸੀਂ ਪਹਿਲਾਂ ਰੇਟ ਲਾਉਂਦੇ
ਪ੍ਰਧਾਨ ਜੀ, ਕੀ ਕਾਰਨ ਹੈ ਦੁਕਾਨ ਲਗਾਈ ਹੈ ਛੋਟੀ ਸਬਜ਼ੀਆਂ ਦੀ ਤੇ?
ਅੱਛਾ, ਮੈਨੂੰ ਪੁੱਛ ਰਹੇ ਕਿਉਂ ਲਾਈ ਹੈ? ਜਿਵੇਂ ਆਪਦੇ ਘਰੇ ਤਾਂ ਗੋਭੀ ਨਹੀਂ ਆਂਦੀ ਤੇ ਟਮਾਟਰ ਨਹੀਂ ਆਂਦੇ, ਭਿੰਡੀ ਨਹੀਂ ਆਂਦੀ, ਆਪਦੇ ਘਰੇ ਨਹੀਂ ਪੁੱਛਿਆ ਵੀ ਕਿੰਨੇ ਦੀ ਲੈ ਕੇ ਆਉਂਦੇ ਆ ਤੇ ਕਿੰਨੇ ਦੀ ਵੇਚਦੇ ਹੋ, ਸੌਰੀ ਖਾਂਦੇ ਹੋ। ਘਰੇ ਘਰ ਵਾਲੀ ਲੜਦੀ ਹੈ, ਬਾਹਰ ਆਏ ਤਾਂ ਸਬਜ਼ੀ ਵਾਲੇ ਲੁੱਟਦੇ ਆ। ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਸਬਜ਼ੀਆਂ ਦੀ ਸਰੇਆਮ ਲੁੱਟ ਹੋ ਰਹੀ ਹੈ। ਸਬਜ਼ੀਆਂ ਨੂੰ ਜਿਵੇਂ ਤਾਂ ਲੁੱਟਿਆ ਜਾ ਰਿਹਾ ਸਾਨੂੰ। ਇਹ ਸਬਜ਼ੀ ਮਾਫੀਆ ਗਰੁੱਪ ਹੈ ਜਿਹੜਾ ਕਿਸਾਨਾਂ ਤੋਂ ਵੀ ਲੁੱਟ ਰਿਹਾ ਤੇ ਸਾਨੂੰ ਵੀ ਲੁੱਟ ਰਿਹਾ। ਕਿਸਾਨਾਂ ਤੋਂ ਸਬਜ਼ੀ ਸਸਤੀ ਲੈ ਕੇ ਉਹਨਾਂ ਦੀ ਮਿਹਨਤ ਉਹਨਾਂ ਦੇ ਪੱਲੇ ਨਹੀਂ ਪੈਣ ਦਿੰਦੇ। ਕੋਈ 5, 7, 10 ਰੁਪਏ, ਵੱਧ ਤੋਂ ਵੱਧ 15, 20 ਰੁਪਏ ਲੈ ਲੈਂਦੇ ਆ। ਜਿਹੜੀ ਸਾਡੇ ਤੱਕ ਪਹੁੰਚਦੀ ਹੈ ਉਹ ਸ਼ਾਮ ਨੂੰ 125, 150 ਰੁਪਏ ਕਿਲੋ ਹੁੰਦੀ ਹੈ। ਸਰੇਆਮ ਲੁੱਟਿਆ ਜਾ ਰਿਹਾ। ਗੋਭੀ 200 ਰੁਪਏ ਵਿਕ ਗਈ ਦੀਵਾਲੀ ਨੂੰ। ਜਿਹੜੇ ਨਰਾਤੇ ਆ ਜਾਂਦੇ ਉਹਦੇ ਅੰਦਰ ਕੇਲਿਆਂ ਦੇ ਰੇਟ ਚੜਾ ਦਿੰਦੇ ਆ। ਪਹਿਲਾਂ ਦਰਜਨਾਂ ਦੇ ਹਿਸਾਬ ਨਾਲ ਸੀ, ਹੁਣ ਕਿਲੋਆਂ ਦੇ ਹਿਸਾਬ ਨਾਲ ਹੈ। ਸਬਜ਼ੀ ਮਾਫੀਆ ਨੂੰ ਖਤਮ ਕਰਕੇ ਹਟਾਂਗੇ। ਇਹ ਜਿੰਨਾ ਮਰਜ਼ੀ ਪੰਜ ਚਾਰ ਬੰਦੇ ਉੱਥੇ ਬਹਿ ਕੇ ਰੇਟ ਨਿਰਧਾਰਤ ਕਰ ਲੈਂਦੇ ਆ। ਜੇ ਲੋਕਡਾਊਨ ਵੇਲੇ ਡਾਂਗਾ ਫੇਰ ਕੇ ਗਰੀਬਾਂ ਨੂੰ ਅੰਦਰ ਸੁੱਟਿਆ ਗਿਆ, ਡਾਂਗਾ ਫੇਰੀਆਂ ਗਈਆਂ, ਤੇ ਫਿਰ ਲੋਕਡਾਊਨ ਵੇਲੇ ਰੇਟ ਨਿਰਧਾਰਤ ਕਰਤੇ ਸੀ, ਫਿਰ ਹੁਣ ਕਿਉਂ ਨਹੀਂ ਕੀਤੇ ਜਾ ਰਹੇ? ਹੁਣ ਸਰਕਾਰ ਤੇ ਪ੍ਰਸ਼ਾਸਨ ਖਾਮੋਸ਼ ਕਿਉਂ ਹੈ? ਮੇਰੀਆਂ ਭੈਣਾਂ ਨੂੰ ਗਲੀਆਂ ਦੇ ਅੰਦਰ ਸਰੇਆਮ ਸਬਜ਼ੀਆਂ ਵੇਚ ਕੇ ਲੁੱਟਿਆ ਜਾ ਰਿਹਾ ਹੈ। ਸਬਜ਼ੀ ਮੰਡੀ ਗਾਂਧੀ 'ਚ ਰੇਟ ਹੋਰ ਹੈ, ਗਾਂਧੀ ਮਾਰਕੀਟ 'ਚ ਰੇਟ ਹੋਰ ਹੈ, ਸਿਰਕੀ ਬਾਜ਼ਾਰ 'ਚ ਹੋਰ ਹੈ, ਪਾਵਰ ਹਾਊਸ ਰੋਡ ਤੇ ਹੋਰ ਹੈ, ਬੱਸ ਸਟੈਂਡ ਤੇ ਹੋਰ ਹੈ, ਪਰਸਰਾਮ ਨਗਰ 'ਚ ਹੋਰ ਹੈ, ਪ੍ਰਤਾਪ ਨਗਰ 'ਚ ਹੋਰ ਹੈ, ਮੁਲਤਾਨੀਆ ਰੋਡ ਤੇ ਹੋਰ ਹੈ। ਇਹਨਾਂ ਦਾ ਕੋਈ ਵਾਰਸ ਨਹੀਂ। ਰੇਟ ਨਿਰਧਾਰਤ ਜੇ ਲੋਕਡਾਊਨ ਵੇਲੇ ਕੀਤੇ ਸੀ, ਹੁਣ ਕਿਉਂ ਨਹੀਂ ਕਰਦੇ?
ਆਮ ਲੋਕ ਕਹਿੰਦੇ ਜੀ ਪਹਿਲਾਂ ਕਿਲੋ ਲੈ ਕੇ ਆਉਂਦੇ, ਹੁਣ ਪਾਈਆ ਲੈ ਕੇ ਆਉਂਦੇ।
ਮੈਂ ਤਾਂ ਕਈ ਰਾਤ ਦੇਖੋ ਸਜਾਈ ਤਾਂ ਹੋਇਆ ਨਾ, ਦੇਖੋ ਨਾ, ਆ ਹੁਣ ਸ਼ਿਮਲਾ ਮਿਰਚ ਦੋ ਪੀਸ ਹੈ, ਇਹਦੇ ਨਾਲ ਐ ਲਾ ਲਾ ਕੇ ਖਾ ਲਓ, ਐ ਚੱਟ ਲਓ, ਖਾਣ ਦੀ ਲੋੜ ਹੀ ਨਹੀਂ।
ਪਾਈਆ ਵੀ ਨਹੀਂ ਹੋਣੀ ਇਹ ਤਾਂ।
ਆ ਹੁਣ ਤਾਂ ਜੇ ਗਿਫਟ ਵੀ ਦੇਣਾ ਨਾ, ਕੋਈ ਦੋ ਸਬਜ਼ੀਆਂ ਹਰੀ ਮਿਰਚਾਂ ਐ ਫੜਾ ਦਿਆ ਕਰੋ, ਕੋਈ ਗੋਭੀ ਦਾ ਪੀਸ ਫੜਾ ਦਿਆ ਕਰੋ, ਕੋਈ ਟਮਾਟਰ, ਕੋਈ ਗੰਢਾ। ਲਸਣ 400 ਰੁਪਏ ਕਿਲੋ, ਪਿਆਜ਼ ਹੁਣ ਦੇਖ ਲਓ 30 ਰੁਪਏ ਹੈ, ਆ 10 ਦਿਨਾਂ ਬਾਅਦ ਦੇਖ ਲਓ 130 ਰੁਪਏ ਹੋਊਗਾ। ਤੇ ਇਹ ਜਿਹਾ ਕੀ ਸੋਨਾ ਲਾ ਦਿੰਦੇ ਆ ਵੀ ਉਸ ਤੇ।
ਇਹ ਬੇਲਗਾਮ ਹੋਏ ਕਿਉਂ ਪਏ ਹੈ?
ਬੇਲਗਾਮ ਹੋਏ, ਕੋਈ ਵਾਰਸ ਨਹੀਂ, ਕੋਈ ਪੁੱਛਣ ਵਾਲਾ ਨਹੀਂ। ਹੁਣ ਲੋਕ ਜਾਗਣਗੇ ਤੇ ਮੈਂ ਦੱਸੂਗਾ, ਜਦੋਂ ਸਬਜ਼ੀ ਮੰਡੀ ਨੂੰ ਘੇਰਿਆ ਇਹਨਾਂ ਨੂੰ, ਮੈਂ ਦੱਸੂ ਕਿਵੇਂ ਲੁੱਟਦੇ ਹੋ।
ਹਾਂਜੀ, 12 ਦਰਜਨ ਮਿਲਦੀ ਸੀਗੀ ਤੇ ਹੁਣ ਤੋਲ ਕੇ ਦਿੰਦੇ ਆ।
ਅੱਛਾ, ਕੀ ਕਾਰਨ ਕੀ ਮੰਨਦੇ ਹੋ?
ਕਹਿੰਦੇ ਮਹਿੰਗਾਈ ਆ।
ਅੱਛਾ।
ਘੁੰਮ ਜਾਓ ਜੀ, ਮਾੜਾ ਜਿਹਾ ਘੁੰਮ ਜਾਓ ਇੱਧਰ।
ਨਹੀਂ, ਲੁੱਟ ਮਚਾ ਰੱਖੀ ਇਹਨੇ।
ਹਾਂ ਜੀ, ਕਹਿੰਦੇ ਮਹਿੰਗਾਈ ਬਾਹਲੀ ਹੈ, ਕਹਿੰਦੇ ਤਾਰ ਕੇ ਸਾਨੂੰ ਪਿੱਛੋਂ ਮਹਿੰਗਾਈ ਹੈ, ਕਹਿੰਦੇ ਤਾਰ ਕੇ। ਤੇ ਗਰੀਬ ਬੰਦਾ ਕੀ ਕਰੂਗਾ?
ਲੈਣੀ ਹੈ ਤਾਂ ਲੈ, ਨਹੀਂ ਲੈਣੀ ਨਾ ਲੈ।
ਹਾਂ, ਪਹਿਲਾਂ ਪਹਿਲਾਂ ਕੀ ਰੇਟ ਮਿਲਦਾ ਸੀਗਾ?
ਬਹਿਸ ਕਰੋ ਨਾ ਮੇਰੇ ਨਾਲ, ਬਹਿਸ ਕਰੋ। ਮੈਂ ਤਾਂ ਇੱਥੇ
ਲੁੱਟ ਮਚਾ
ਆਏ ਕਿ ਵੇਖੋ ਤਾਂ ਗਰੀਬ ਬੰਦਾ ਕਿੱਧਰ ਜਾਊਗਾ?
ਵੇਚੂਗਾ ਮੈਂ ਤਾਂ। ਤੇ ਗਰੀਬ ਤੁਸੀਂ ਦੇਖੋ ਨਾ, ਮੈਂ
ਨਾ ਗਰੀਬ ਬੰਦਾ ਕਿੱਧਰ, ਗਰੀਬ ਬੰਦਾ ਖਾ ਛੱਡ ਦੂਗਾ।
ਮੈਂ ਤਾਂ ਇਸੇ ਭਾਅ ਵੇਚੂਗਾ।
ਨਾ ਗਰੀਬ ਬੰਦਾ ਖਾ ਛੱਡ ਦੂਗਾ।
200 ਰੁਪਏ ਗੋਭੀ ਲੈਣੀ ਹੈ ਲੈ, ਕਿਲੋਆਂ ਦੇ ਹਿਸਾਬ ਨਾਲ ਦਊਂਗਾ।
ਨਹੀਂ ਭਾਈ, ਅਸੀਂ ਪਹਿਲਾਂ ਰੇਟ ਲਾਉਂਦੇ
ਪ੍ਰਧਾਨ ਜੀ, ਕੀ ਕਾਰਨ ਹੈ ਦੁਕਾਨ ਲਗਾਈ ਹੈ ਛੋਟੀ ਸਬਜ਼ੀਆਂ ਦੀ ਤੇ
ਅੱਛਾ, ਮੈਨੂੰ ਪੁੱਛਦੇ ਕਿਉਂ ਲਾਈ ਹੈ? ਜਿਵੇਂ ਆਪਦੇ ਘਰੇ ਤਾਂ ਗੋਭੀ ਨਹੀਂ ਆਂਦੀ, ਟਮਾਟਰ ਨਹੀਂ ਆਂਦੇ, ਭਿੰਡੀ ਨਹੀਂ ਆਂਦੀ, ਆਪਦੇ ਘਰੇ ਨਹੀਂ ਪੁੱਛਿਆ ਵੀ ਕਿੰਨੇ ਦੀ ਲੈ ਕੇ ਆਉਂਦੇ ਆ ਤੇ ਕਿੰਨੇ ਦੀ ਵੇਚਦੇ ਹੋ, ਸੌਰੀ, ਖਾਂਦੇ ਹੋ। ਘਰੇ ਘਰ ਵਾਲੀ ਲੜਦੀ ਹੈ, ਬਾਹਰ ਆਏ ਤਾਂ ਸਬਜ਼ੀ ਵਾਲੇ ਲੁੱਟਦੇ ਆ। ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਸਬਜ਼ੀਆਂ ਦੀ ਸਰੇਆਮ ਲੁੱਟ ਹੋ ਰਹੀ ਹੈ। ਸਬਜ਼ੀਆਂ ਨੂੰ ਜਿਵੇਂ ਤਾਂ ਲੁੱਟਿਆ ਜਾ ਰਿਹਾ ਸਾਨੂੰ। ਇਹ ਸਬਜ਼ੀ ਮਾਫੀਆ ਗਰੁੱਪ ਹੈ ਜਿਹੜਾ ਕਿਸਾਨਾਂ ਤੋਂ ਵੀ ਲੁੱਟ ਰਿਹਾ ਤੇ ਸਾਨੂੰ ਵੀ ਲੁੱਟ ਰਿਹਾ। ਕਿਸਾਨਾਂ ਤੋਂ ਸਬਜ਼ੀ ਸਸਤੀ ਲੈ ਕੇ ਉਹਨਾਂ ਦੀ ਮਿਹਨਤ ਉਹਨਾਂ ਦੇ ਪੱਲੇ ਨਹੀਂ ਪੈਣ ਦਿੰਦੇ। ਕੋਈ 5, 7, 10 ਰੁਪਏ, ਵੱਧ ਤੋਂ ਵੱਧ 15, 20 ਰੁਪਏ ਲੈ ਲੈਂਦੇ ਆ। ਜਿਹੜੀ ਸਾਡੇ ਤੱਕ ਪਹੁੰਚਦੀ ਹੈ, ਉਹ ਸ਼ਾਮ ਨੂੰ 125, 150 ਰੁਪਏ ਕਿਲੋ ਹੁੰਦੀ ਹੈ। ਸਰੇਆਮ ਲੁੱਟਿਆ ਜਾ ਰਿਹਾ। ਗੋਭੀ 200 ਰੁਪਏ ਵਿਕ ਗਈ ਦੀਵਾਲੀ ਨੂੰ। ਜਿਹੜੇ ਨਰਾਤੇ ਆ ਜਾਂਦੇ, ਉਹਦੇ ਅੰਦਰ ਕੇਲਿਆਂ ਦੇ ਰੇਟ ਚੜ੍ਹਾ ਦਿੰਦੇ ਆ। ਪਹਿਲਾਂ ਦਰਜਨਾਂ ਦੇ ਹਿਸਾਬ ਨਾਲ ਸੀ, ਹੁਣ ਕਿਲੋਆਂ ਦੇ ਹਿਸਾਬ ਨਾਲ ਹੈ। ਸਬਜ਼ੀ ਮਾਫੀਆ ਨੂੰ ਖਤਮ ਕਰਕੇ ਹਟਾਂਗੇ। ਇਹ ਜਿੰਨਾ ਮਰਜ਼ੀ ਪੰਜ ਚਾਰ ਬੰਦੇ ਉੱਥੇ ਬਹਿ ਕੇ ਰੇਟ ਨਿਰਧਾਰਤ ਕਰ ਲੈਂਦੇ ਆ। ਜੇ ਲੋਕਡਾਊਨ ਵੇਲੇ ਡਾਂਗਾਂ ਫੇਰ ਕੇ ਗਰੀਬਾਂ ਨੂੰ ਅੰਦਰ ਸੁੱਟਿਆ ਗਿਆ, ਡਾਂਗਾਂ ਫੇਰੀਆਂ ਗਈਆਂ, ਤੇ ਫਿਰ ਲੋਕਡਾਊਨ ਵੇਲੇ ਰੇਟ ਨਿਰਧਾਰਤ ਕਰਤੇ ਸੀ, ਫਿਰ ਹੁਣ ਕਿਉਂ ਨਹੀਂ ਕੀਤੇ ਜਾ ਰਹੇ? ਹੁਣ ਸਰਕਾਰ ਤੇ ਪ੍ਰਸ਼ਾਸਨ ਖਾਮੋਸ਼ ਕਿਉਂ ਹੈ? ਮੇਰੀਆਂ ਭੈਣਾਂ ਨੂੰ ਗਲੀਆਂ ਦੇ ਅੰਦਰ ਸਰੇਆਮ ਸਬਜ਼ੀਆਂ ਵੇਚ ਕੇ ਲੁੱਟਿਆ ਜਾ ਰਿਹਾ ਹੈ। ਸਬਜ਼ੀ ਮੰਡੀ ਗਾਂਧੀ 'ਚ ਰੇਟ ਹੋਰ ਹੈ, ਗਾਂਧੀ ਮਾਰਕੀਟ 'ਚ ਰੇਟ ਹੋਰ ਹੈ, ਸਿਰਕੀ ਬਾਜ਼ਾਰ 'ਚ ਹੋਰ ਹੈ, ਪਾਵਰ ਹਾਊਸ ਰੋਡ ਤੇ ਹੋਰ ਹੈ, ਬੱਸ ਸਟੈਂਡ ਤੇ ਹੋਰ ਹੈ, ਪਰਸਰਾਮ ਨਗਰ 'ਚ ਹੋਰ ਹੈ, ਪ੍ਰਤਾਪ ਨਗਰ 'ਚ ਹੋਰ ਹੈ, ਮੁਲਤਾਨੀਆ ਰੋਡ ਤੇ ਹੋਰ ਹੈ। ਇਹਨਾਂ ਦਾ ਕੋਈ ਵਾਰਸ ਨਹੀਂ। ਰੇਟ ਨਿਰਧਾਰਤ ਜੇ ਲੋਕਡਾਊਨ ਵੇਲੇ ਕੀਤੇ ਸੀ, ਹੁਣ ਕਿਉਂ ਨਹੀਂ ਕਰਦੇ?
ਆਮ ਲੋਕ ਕਹਿੰਦੇ ਜੀ ਪਹਿਲਾਂ ਕਿਲੋ ਲੈ ਕੇ ਆਉਂਦੇ, ਹੁਣ ਪਾਈਆ ਲੈ ਕੇ ਆਉਂਦੇ ਸਬਜ਼ੀ।
ਮੈਂ ਤਾਂ ਕਈ ਰਾਤ ਦੇਖੋ ਸਜਾਈ ਤਾਂ ਹੋਇਆ ਨਾ, ਦੇਖੋ ਨਾ, ਆਹ ਹੁਣ ਸ਼ਿਮਲਾ ਮਿਰਚ ਦੋ ਪੀਸ ਹੈ।
ਪਾਈਆ ਵੀ ਨਹੀਂ ਹੋਣੀ ਇਹ ਤਾਂ।
ਇਹਦੇ ਨਾਲ ਐ ਲਾ ਲਾ ਕੇ ਖਾ ਲਓ, ਐ ਚੱਟ ਲਓ, ਖਾਣ ਦੀ ਲੋੜ ਹੀ ਨਹੀਂ। ਆਹ ਹੁਣ ਤਾਂ ਜੇ ਗਿਫਟ ਵੀ ਦੇਣਾ ਨਾ, ਕੋਈ ਦੋ ਸਬਜ਼ੀਆਂ ਹਰੀ ਮਿਰਚਾਂ ਐ ਫੜਾ ਦਿਆ ਕਰੋ, ਕੋਈ ਗੋਭੀ ਦਾ ਪੀਸ ਫੜਾ ਦਿਆ ਕਰੋ, ਕੋਈ ਟਮਾਟਰ, ਕੋਈ ਗੰਢਾ। ਲਸਣ 400 ਰੁਪਏ ਕਿਲੋ, ਪਿਆਜ਼ ਹੁਣ ਦੇਖ ਲਓ 30 ਰੁਪਏ ਹੈ, ਆ 10 ਦਿਨਾਂ ਬਾਅਦ ਦੇਖ ਲਓ 130 ਰੁਪਏ ਹੋਊਗਾ। ਤੇ ਇਹ ਜਿਹਾ ਕੀ ਸੋਨਾ ਲਾ ਦਿੰਦੇ ਆ ਵੀ ਉਸ ਤੇ।
ਇਹ ਬੇਲਗਾਮ ਹੋਏ ਕਿਉਂ ਪਏ ਹੈ?
ਬੇਲਗਾਮ ਹੋਏ, ਕੋਈ ਵਾਰਸ ਨਹੀਂ, ਕੋਈ ਪੁੱਛਣ ਵਾਲਾ ਨਹੀਂ। ਹੁਣ ਲੋਕ ਜਾਗਣਗੇ ਤੇ ਮੈਂ ਦੱਸੂਗਾ, ਜਦੋਂ ਸਬਜ਼ੀ ਮੰਡੀ ਨੂੰ ਘੇਰਿਆ ਇਹਨਾਂ ਨੂੰ, ਮੈਂ ਦੱਸੂ ਕਿਵੇਂ ਲੁੱਟਦੇ ਹੋ।